ਤੁਸੀਂ ਵੇਖ ਰਹੇ ਹੋ Punjab news 7। ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਨੂੰ ਕੇਂਦਰ ਸਰਕਾਰ ਦੇ ਸੈਕਟਰੀਆਂ ਵੱਲੋਂ 14 ਫਰਵਰੀ 2025 ਨੂੰ ਚੰਡੀਗੜ੍ਹ ਵਿਖੇ ਰੱਖੀ ਗਈ ਮੀਟਿੰਗ ਵੀ ਪਹਿਲਾਂ ਦੀ ਤਰ੍ਹਾਂ ਕਿਸੇ ਨਤੀਜੇ ਤੇ ਨਹੀਂ ਪਹੁੰਚੇਗੀ, ਕਿਉਂਕਿ ਇਸ ਤੋਂ ਪਹਿਲਾਂ ਵੀ ਕੇਂਦਰ ਸਰਕਾਰ ਪੰਜਾਬ ਦੇ ਕਈ ਬੁਨਿਆਦੀ ਮਸਲਿਆਂ ਨੂੰ ਲੈ ਕੇ ਵੱਖੋ-ਵੱਖ ਮੁੱਦਿਆਂ ਤੇ ਵਾਅਦਾ ਕਰਕੇ ਪਿੱਛੇ ਹਟਦੀ ਰਹੀ ਹੈ। ਐਡਵੋਕੇਟ ਧਾਰਨੀ ਨੇ ਕਿਹਾ ਕਿ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੂੰ ਮੀਟਿੰਗ ਦਾ ਸੱਦਾ ਦੇ ਕੇ ਭਾਵੇਂ ਕੇਂਦਰ ਸਰਕਾਰ ਨੇ ਮਰਨ ਵਰਤ ਖੁਲ੍ਹਾ ਦਿੱਤਾ, ਪਰੰਤੂ ਮੈਡੀਕਲ ਟ੍ਰੀਟਮੈਂਟ ਤੇ ਚੱਲ ਰਹੇ ਜਗਜੀਤ ਸਿੰਘ ਡੱਲੇਵਾਲ ਦੀਆਂ ਆਸਾਂ ਤੇ ਕੇਂਦਰ ਸਰਕਾਰ ਖਰਾ ਨਹੀਂ ਉਤਰੇਗੀ। ਉਹਨਾਂ ਨੇ ਕਿਹਾ ਕਿ ਕਿਸਾਨੀ ਅੰਦੋਲਨ ਦੇ ਕਾਰਨ ਪੰਜਾਬ ਨੂੰ ਕਾਫੀ ਨੁਕਸਾਨ ਝੱਲਣਾ ਪੈ ਰਿਹਾ ਹੈ। Punjab news 7 report, Sandeep Sharma, Khamano.
Centre level ਦੇ ਇੱਕ ਸੀਨੀਅਰ ਸੈਕਟਰੀ ਵੱਲੋਂ ਕਿਸਾਨਾਂ ਦੇ ਨਾਲ ਇੱਕ ਮੀਟਿੰਗ ਕਰਨ ਤੋਂ ਬਾਅਦ 14 ਫਰਵਰੀ ਜਿਹੜੀ ਹੈਗੀ ਆ ਡੇਟ ਪਾਈ ਗਈ ਹੈ ਕਿ ਉਸ ਦਿਨ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ, ਉਹਨਾਂ ਦੇ ਉੱਤੇ ਵਿਚਾਰ ਕੀਤੀ ਜਾਊਗੀ। ਔਰ ਉਸ ਦੇ ਵਿੱਚ ਤੁਸੀਂ ਕੱਲ੍ਹ ਦੇਖਿਆ ਹੋਣਾ ਕਿ ਉਸ ਸੈਕਟਰੀ ਲੈਵਲ ਦੇ ਜਿਹੜੇ ਆਫੀਸਰ ਸੀ, ਉਹਨਾਂ ਦੇ ਨਾਲ ਪੰਜਾਬ ਦੇ ਕੁਝ ਸਾਬਕਾ ਆਈਪੀਐਸ ਅਫਸਰ ਸੀ ਔਰ ਪੰਜਾਬ ਸਰਕਾਰ ਵੀ ਉਸੇ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ ਹੈਗਾ ਇਸ ਨੂੰ ਪੈਚ ਅਪ ਕਰਨ ਵਾਸਤੇ ਲੱਗੀ ਹੋਈ ਹੈ। ਔਰ ਮੈਂ ਜੇ ਇਤਿਹਾਸ ਦੇ ਵਿੱਚ ਜਾਵਾਂ ਕਿ ਪਿਛਲੀ ਜੇ ਹਿਸਟਰੀ ਦੇ ਵਿੱਚ ਆਪਾਂ ਦੇਖੀਏ ਤੇ ਸੰਤ ਫਤਿਹ ਸਿੰਘ, ਜਿਨ੍ਹਾਂ ਨੇ ਕਿ ਮਰਨ ਵਰਤ ਰੱਖਿਆ ਸੀ, ਉਹਨਾਂ ਦਾ ਮਰਨ ਵਰਤ ਜਿਹੜਾ ਹੈਗਾ ਸਰਕਾਰ ਨੇ ਕੂਟਨੀਤੀ ਦੇ ਰਾਹੀਂ ਕਿਸ ਤਰ੍ਹਾਂ ਜਿਹੜਾ ਖੁਲਵਾਇਆ ਸੀ ਔਰ ਉਸ ਤੋਂ ਬਾਅਦ ਪੰਜਾਬ ਨੂੰ ਜਾਂ ਪੰਜਾਬੀਅਤ ਨੂੰ ਕੀ ਮਿਲਿਆ। ਦੂਜਾ ਜਿਹੜਾ ਹੈਗਾ ਸੀ ਇੱਕ ਕੂਟਨੀਤਿਕ ਇਹਨਾਂ ਦੀ ਜਿਹੜੀ ਚਾਲ ਸੀ, ਉਸ ਦਾ ਸਿੱਟਾ ਉਦੋਂ ਨਿਕਲਿਆ ਜਦੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਜਿਹੜਾ ਹੈਗਾ ਇੱਕ ਰਾਜੀਵ ਲੌਂਗੋਵਾਲ ਅਕਾਰਡ ਹੋਇਆ। ਉਸ ਦੇ ਵਿੱਚ ਚੰਡੀਗੜ੍ਹ, ਪੰਜਾਬੀ ਬੋਲਦੇ ਏਰੀਏ, ਪਾਣੀਆਂ ਦਾ ਮਸਲੇ ਜਿਹੜੇ ਹੈਗੇ ਆ, ਸਾਰਾ ਕੁਝ ਹੱਲ ਕਰਨ ਬਾਰੇ ਸੈਂਟਰ ਨੇ ਜਿਹੜਾ ਹੈਗਾ ਇੱਕ ਅਕਾਰਡ ਕੀਤਾ, ਜਿਸ ਨੂੰ ਬਾਅਦ ਦੇ ਵਿੱਚ ਜਿਹੜਾ ਹੈਗਾ ਕੂਟਨੀਤੀ ਰਾਹੀਂ ਹੀ ਖਤਮ ਕੀਤਾ। ਉਸ ਤੋਂ ਬਾਅਦ ਦਿੱਲੀ ਤਿੰਨ ਜਿਹੜੇ ਬਿੱਲ ਸੀ, ਕਿਸਾਨੀ ਬਿੱਲ ਸੀ, ਉਹਨਾਂ ਦਾ ਜਿਹੜਾ ਉਹਨੂੰ ਕਿਵੇਂ ਖਤਮ ਕੀਤਾ ਗਿਆ ਕਿ ਮੋਦੀ ਸਾਹਿਬ ਨੇ ਕਿਹਾ ਕਿ ਮੈਂ ਉਹਨਾਂ ਨੂੰ ਸਮਝਾ ਨਹੀਂ ਸਕਿਆ, ਇਸ ਕਰਕੇ ਇਹ ਜਿਹੜਾ ਹੈਗਾ ਐਮਐਸਪੀ ਬਾਰੇ ਕਮੇਟੀਆਂ ਬਣਾਤੀਆਂ, ਇਹ ਬਣਾਤਾ, ਉਹ ਬਣਾਤਾ, ਔਰ ਕੂਟਨੀਤੀ ਦੇ ਨਾਲ ਦਿੱਲੀ ਦੀਆਂ ਬਰੂਹਾਂ ਤੋਂ ਕਿਸਾਨਾਂ ਨੂੰ ਉਠਾ ਦਿੱਤਾ ਗਿਆ ਔਰ ਉਠਾਉਣ ਤੋਂ ਬਾਅਦ ਅੱਜ ਤੱਕ ਉਸ ਦਾ ਕੁਝ ਨਹੀਂ ਹੋਇਆ। ਔਰ ਅੱਜ ਮੇਰਾ ਇੱਕ ਸਵਾਲ ਹੈਗਾ ਕਿ ਅੱਜ ਇੱਕ ਰਿਨਾਊਂਡ ਇੰਗਲਿਸ਼ ਅਖਬਾਰ ਦੇ ਵਿੱਚ ਇੱਕ ਖਬਰ ਲੱਗੀ ਆ। ਉਹ ਖਬਰ ਇਹ ਹੈਗੀ ਹੈ ਕਿ ਰਾਜਪੁਰਾ ਦੇ ਵਿੱਚੋਂ ਕਿੰਨੇ ਜਿਹੜੇ ਹੈਗੇ ਆ ਵੱਡੇ ਵੱਡੇ ਜਿਹੜੇ ਹੈਗੇ ਆ ਵੇਅਰ ਹਾਊਸ, ਕਿੰਨੇ ਵੱਡੇ ਵੱਡੇ ਜਿਹੜੇ ਹੈਗੀਆਂ ਕੰਪਨੀਆਂ ਛੱਡ ਕੇ ਜਿਹੜਾ ਹੈਗਾ ਰਾਜਪੁਰਾ, ਅੰਬਾਲੇ ਦੇ ਵਿੱਚ ਚਲੇ ਗਈਆਂ। ਕਾਰਨ ਕੀ? ਕਿ ਪੰਜਾਬ ਔਰ ਹਰਿਆਣੇ ਦੇ ਵਿੱਚ ਇੱਕ ਡੈਡਲੌਕ ਬਣਿਆ ਵਾ, ਰਸਤੇ ਬੰਦ ਹੈਗੇ ਆ, ਵਪਾਰੀ ਜਿਹੜਾ ਹੈਗਾ ਕਿਸੇ ਤਰੀਕੇ ਦੇ ਨਾਲ ਆਪਣਾ ਜਿਹੜਾ ਸਮਾਨ ਇੱਧਰ ਤੋਂ ਉੱਧਰ, ਉੱਧਰ ਤੋਂ ਉੱਧਰ ਨਹੀਂ ਲਿਜਾ ਸਕਦਾ। ਔਰ ਜਿੱਥੋਂ ਤੱਕ ਕਿਸਾਨੀ ਦੀ ਗੱਲ ਹੈਗੀ ਆ, ਦੇਖੋ ਡੱਲੇਵਾਲ ਸਾਹਿਬ ਦਾ ਜਿਹੜਾ ਹੈਗਾ, ਮੈਂ ਇਹ ਸਮਝਦਾ ਹੈਗਾ ਕਿ ਕਿਸਾਨਾਂ ਦਾ ਜਿਹੜਾ ਇਹ ਵਰਤਾਰਾ ਸੀ ਡੱਲੇਵਾਲ ਸਾਹਿਬ ਦਾ, ਚਾਹੇ ਮਰਨ ਵਰਤ ਰੱਖਣ ਦੀ ਗੱਲ ਹੈਗੀ ਆ, ਉਸ ਦੇ ਵਿੱਚ ਨੰਬਰ 1 ਕਿ ਜਦੋਂ ਜਿਹੜਾ ਹੈਗਾ ਅਕਾਲ ਤਖਤ ਸਾਹਿਬ ਵੱਲੋਂ ਬੇਨਤੀ ਕੀਤੀ ਗਈ ਉਹਨਾਂ ਨੂੰ ਕਿ ਸਿੱਖੀ ਦੇ ਵਿੱਚ ਇਹ ਜਿਹੜਾ ਹੈਗਾ ਮਰਨ ਵਰਤ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਉਸ ਦੇ ਉੱਤੇ ਵੀ ਉਹਨਾਂ ਨੇ ਜਿਹੜਾ ਹੈਗਾ ਆਪਣਾ ਮਰਨ ਵਰਤ ਨਹੀਂ ਖੋਲ੍ਹਿਆ। ਐਸਕੇਐਮ ਉਹਨਾਂ ਦੇ ਨਾਲ ਚੱਲ ਕੇ ਰਾਜੀ ਨਹੀਂ ਹੈਗਾ। ਪੰਜਾਬ, ਪੰਜਾਬੀਅਤ, ਬਾਹਰ ਬੈਠੇ ਲੋਕ, ਸਾਰਿਆਂ ਦੀਆਂ ਅੱਖਾਂ ਜਿਹੜੀਆਂ ਹੈਗੀਆਂ ਉਹ ਕਿਸਾਨੀ ਅੰਦੋਲਨ ਵੱਲ ਜਿਹੜਾ ਹੈਗਾ ਲੱਗੀਆਂ ਹੋਈਆਂ ਸੀ। ਔਰ ਉਸ ਕਿਸਾਨੀ ਅੰਦੋਲਨ ਦੇ ਵਿੱਚੋਂ ਨਿਕਲਿਆ ਕੀ? ਉਹੀ ਲੋਲੀਪੌਪ ਨਿਕਲਿਆ, ਉਹੀ ਜਿਹੜੇ ਕੂਟਨੀਤਿਕ ਜਿਹੜੀ ਚਾਲ ਹੈਗੀ ਆ ਉਹਦੇ ਸ਼ਿਕਾਰ ਬਣੇ। ਉਹੀ 121 ਜਿਹੜੇ ਕਿਸਾਨ ਹੈਗੇ ਆ, ਉਹਨਾਂ ਨੇ ਪੰਜਾਬੀਆਂ ਨੂੰ, ਲੋਕਾਂ ਨੂੰ, ਕਿਸਾਨਾਂ ਨੂੰ ਬਿਨਾਂ ਡਿਸਕਸ ਕੀਤੇ ਤੇ ਆਪਣਾ ਮਰਨ ਵਰਤ ਖਤਮ ਕਰਤਾ। ਔਰ ਡੱਲੇਵਾਲ ਸਾਹਿਬ ਨੇ ਜਿਹੜਾ ਹੈਗਾ ਆਪਣਾ ਡਾਕਟਰੀ ਸਹਾਇਤਾ ਲੈਣੀ ਸ਼ੁਰੂ ਕਰ ਦਿੱਤੀ। ਔਰ ਲੋਕ ਜਿਹੜੇ ਹੈਗੇ ਆ, ਲੋਕਾਂ ਦਾ ਜ਼ਿਹਨ ਸੀ, ਉਸ ਦੇ ਵਿੱਚ ਇੱਕ ਗੱਲ ਬੈਠੀ ਵੀ ਸੀ, ਬਸੀ ਵੀ ਸੀ ਕਿ ਕਿਤੇ ਡੱਲੇਵਾਲ ਸਾਹਿਬ ਦਾ ਕੋਈ ਇਹੋ ਜਿਹਾ ਨੁਕਸਾਨ ਨਾ ਹੋ ਜਾਵੇ ਜਿਹਦਾ ਕਰਕੇ ਪੰਜਾਬ ਦੇ ਵਿੱਚ ਅੱਗਾਂ ਲੱਗਣ। ਪਰ ਡੱਲੇਵਾਲ ਸਾਹਿਬ ਨੇ ਜਿਹੜਾ ਹੈਗਾ ਸੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਮੈਨੂੰ ਇਹ ਲੱਗਦਾ ਹੈਗਾ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਇਹਨਾਂ ਨੂੰ ਅੱਖੋਂ ਪਰੋਖੇ ਕਰਕੇ ਜਿਹੜਾ ਹੈਗਾ, ਦੇਖੋ, ਜੇ ਦੇਖਿਆ ਜਾਵੇ ਇਸ ਦੇ ਵਿੱਚ ਚਾਲ ਦੇ ਵਿੱਚ ਕੌਣ ਲੱਗਿਆ ਵਾ ਹੈਗਾ, ਇਹ ਉਦੋਂ ਸਮਝ ਆ ਗਈ ਸੀ ਜਦੋਂ 14 ਫਰਵਰੀ ਦੀ ਜਿਹੜੀ ਮੀਟਿੰਗ ਹੈਗੀ ਆ, ਉਸ ਦੇ ਵਿੱਚ ਇਹ ਗੱਲ ਕੀਤੀ ਗਈ ਕਿ ਪੰਜਾਬ ਦੇ ਅਫਸਰ ਵਿੱਚ ਸ਼ਾਮਲ ਹੋਣਗੇ, ਸੈਂਟਰ ਦੇ ਅਫਸਰ ਵਿੱਚ ਸ਼ਾਮਲ ਹੋਣਗੇ। ਇਹਦਾ ਮਤਲਬ ਕਿਸਾਨਾਂ ਦੇ ਨਾਲ ਸਾਰੇ ਦੇ ਸਾਰੇ ਹੀ ਡਿਪਲੋਮੈਟਿਕ ਚਾਲ ਖੇਡ ਰਹੇ ਆ। ਔਰ ਉਸ ਚਾਲ ਦਾ ਸਦਕਾ ਜਿਹੜਾ ਹੈਗਾ, ਮੈਂ ਇਹ ਸਮਝਦਾ ਹੈਗਾ ਕਿ ਇਹ ਕਿਸਾਨੀ ਅੰਦੋਲਨ ਜਿਹੜਾ ਹੈਗਾ, ਲੋਕਾਂ ਦੀਆਂ ਰੂਹਾਂ ਦੇ ਨਾਲ ਜੁੜਿਆ ਵਾ ਅੰਦੋਲਨ, ਇਸ ਦੇ ਵਿੱਚੋਂ ਇਹ ਆਉਣ ਵਾਲੇ ਟਾਈਮ ਦੇ ਵਿੱਚ ਫੇਰ ਕੂਟਨੀਤੀ ਦੀ ਜਿਹੜੀ ਹੈਗੀ ਆ ਭੇਟ ਚੜ੍ਹ ਰਹੇ।